ਇਹ ਮੈਨੂੰ ਪਤਾ ਨਹੀਂਗਾ ਮੈਂ ਲੈ ਕੇ ਆਈ ਆ ਕਿ ਨਹੀਂ ਆਈ, ਪਰ ਤੈਨੂੰ ਲਿਆਉਣਾ ਪੈਣਾ ਵਾ।
ਮੈਂ ਤਾਂ ਨਹੀਂ ਜੇ ਲੈ ਕੇ ਆਉਣਾ, ਤੁਹਾਡੇ ਕੋਲ ਜੋ ਹੁੰਦਾ ਵਾ ਨਾ ਤੁਸੀਂ ਕਰ ਲਓ।
ਮਾੜਾ ਮੋਟਾ ਤਾਂ ਬੰਦਾ ਬਿਮਾਰ ਹੋ ਹੀ ਜਾਂਦਾ ਵਾ, ਇਹ ਵੀ ਨਾ ਬਸ ਢੇਰੀ ਢਾਹ ਕੇ ਹੀ ਬਹਿ ਜਾਂਦੀ ਆ।
ਹਾਏ ਮੇਰਾ ਤਾਂ ਸਿਰ ਹੀ, ਹਾਏ ਮੇਰਾ ਸਿਰ ਹੀ, ਮੈਂ ਮਰ ਜਾ, ਹਾਏ। ਚਾਚੀ, ਕੀ ਹੋਇਆ ਵਾ? ਉੱਠ। ਹਾਏ, ਮੇਰੇ ਕੋਲ ਤੇ ਚੁੱਕੀ ਨਹੀਂ ਜਾਣ ਡਈ। ਦਲਜੀਤ ਨੂੰ ਆਵਾਜ਼ ਮਾਰਨੀ ਆ ਫਿਰ।
ਦਵਾਈ ਮੰਗੀ ਚੱਲ ਮੈਨੂੰ ਦੇ ਜਾਂਦੀ ਤੇ ਚੱਲ ਮੈਂ ਉੱਠ ਤੇ ਪੈਂਦੀ। ਮੇਰੇ ਕੋਲ ਤੇ ਉੱਠਿਆ ਹੀ ਨਹੀਂ ਸੀ ਜਾਣ ਡਿਆ ਤੇ ਮੈਨੂੰ ਤੇ ਗਾੜੀਆਂ ਦੀ ਜਾਣ ਕੇ ਕਰਨ ਡਈ ਆ ਤੂੰ।
ਭਾਜੀ, ਜੇ ਤੁਸੀਂ ਨਹੀਂ ਨਾ ਸਾਂਭ ਸਕਦੇ ਤੇ ਸਾਨੂੰ ਦੱਸ ਦਿਓ, ਕੋਈ ਗੱਲ ਨਹੀਂ, ਅਸੀਂ ਮੰਮੀ ਨੂੰ ਉੱਧਰ ਲੈ ਜੰਨੇ ਆ।
ਅਜੇ ਤੇ ਕੁਰਸੀਆਂ ਡੱਠੀਆਂ ਸੀ, ਜੇ ਨਾਨਾ ਦਲਜੀਤ ਹੁਣੀ ਆਉਂਦੇ ਤੇ ਦਰੀਆਂ ਦੁਰੀਆਂ ਵਿਛੀਆਂ ਹੋਣੀਆਂ ਸੀ ਐਲੇ ਨੂੰ, ਤੇ ਤੈਨੂੰ ਲੱਗ ਪਤਾ ਜਾਣਾ ਸੀ। ਉਹ ਦਲਜੀਤ ਤੇ ਪੂਰਾ ਰਾਜੀ ਸੀ ਖੜਨ ਚ, ਉਹ ਤੇ ਮੈਂ ਰੋਕੀ ਆ। ਉਹ ਨਾਲੇ ਆਪਾਂ ਕਰਨੇ ਆ ਪੈਸੇ ਦਾ ਲਾਲਚ ਵੀ ਪਿਲਸਨ ਆਉਂਦੀ ਆ ਉਹਦੀ, ਉਹ ਨਹੀਂਗਾ ਕਰਦੇ। ਉਹਨਾਂ ਕੋਲ ਜਿੰਨੇ ਕੁ ਹੈਗੇ ਆ ਨਾ, ਉਹਨੇ 'ਚ ਹੀ ਸਬਰ ਵਾ ਉਹਨਾਂ ਨੂੰ।
ਉਹ ਨਹੀਂ ਨਹੀਂ ਮੰਮੀ, ਉਹਨਾਂ ਦੇ ਘਰ ਨਾ ਮਾੜੀ ਮੋਟੀ ਜੀ ਗੱਲ ਹੋ ਗਈ, ਉਹ ਤੇ ਮੈਂ ਉਦਾਂ ਹੀ ਲਵਲੀ ਨੂੰ ਡਰਾਵਾ ਦੇਣ ਦਾ ਕਰਕੇ ਹੀ ਕਿਹਾ ਵਾ। ਤੁਹਾਨੂੰ ਪਤਾ ਹੀ ਆ, ਜੇ ਹਿੱਸੇ ਲੈ ਆਈਏ ਤੇ ਮੁੜ ਕੇ ਮਿਲਣੋਂ ਗਿਲਣੋਂ ਵੀ ਜਾਈਦਾ ਵਾ। ਉਹ ਤੇ ਮੈਂ ਉਦਾਂ ਹੀ ਡਰਾਵਾ ਹੀ ਦਿੱਤਾ ਵਾ ਉਹਨੂੰ।
ਇਹ ਹੁਣ ਤੈਨੂੰ ਲਿਆਉਣਾ ਪੈਣਾ ਵਾ, ਜਦੋਂ ਤੂੰ ਹਿੱਸਾ ਲੈਣ ਤੇ ਗਈ ਆ ਨਾ, ਇਹ ਲਿਆਉਣਾ ਪੈਣਾ ਵਾ ਤੈਨੂੰ ਹੁਣ।
ਮੰਮੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ?
ਗੱਲਾਂ ਮੈਂ ਚੰਗੀਆਂ ਕਰਨ ਡਈ, ਮਾੜੀਆਂ ਨਹੀਂ ਕਰਨ ਡਈ ਮੈਂ।
ਮੈਂ ਹਿੱਸਾ ਲਿਆਉਂਦੀ ਚੰਗੀ ਲੱਗਦੀ ਉੱਥੋਂ? ਉਹ ਤੇ ਮੈਂ ਉਦਾਂ ਹੀ ਉਹਨੂੰ ਡਰਾਵਾ ਜਿਹਾ ਹੀ ਦਿੱਤਾ ਵਾ। ਇਹੋ ਜੀ ਗੱਲ ਨਾ ਤੁਸੀਂ ਕਰੋ, ਮੈਂ ਆਪਣੇ ਭਰਾਵਾਂ ਕੋਲ ਹਿੱਸਾ ਨਹੀਂ ਲਿਆ ਸਕਦੀ।
ਜੇ ਤੇ ਇੱਥੇ ਰਹਿਣਾ ਵਾ ਨਾ, ਤੇ ਫਿਰ ਹਿੱਸਾ ਲੈ ਕੇ ਆ ਉੱਥੋਂ।
ਉਹ ਨਹੀਂ ਮੰਮੀ, ਇਹ ਤੇ ਨਾ ਐਵੇਂ ਨਾ ਡਰਾਵਾ ਜਿਹਾ ਹੀਗਾ। ਤੇ ਬਾਕੀ ਇਹ ਆ ਵੀ ਜੇ ਇਹੋ ਜੀ ਨੌਬਤ ਆ ਵੀ ਗਈ ਨਾ, ਤੇ ਮੈਂ ਹਿੱਸਾ ਇੱਥੇ ਨਹੀਂਗਾ ਲੈ ਕੇ ਆਉਣਾ, ਮੈਂ ਆਪਣੇ ਦੂਸਰੇ ਭਰਾ ਨੂੰ ਦਲਜੀਤ ਨੂੰ ਦੇ ਕੇ ਆਉਣਾ ਵਾ।
ਜੇ ਤੂੰ ਹਿੱਸਾ ਨਾ ਲੈ ਕੇ ਆਈ ਤੇ ਤੈਨੂੰ ਕੋਈ ਜਗ੍ਹਾ ਨਹੀਂ ਮਿਲਣੀ ਇੱਥੇ। ਅੱਗੇ ਤੇ ਤੈਨੂੰ ਮੈਂ ਰੱਖ ਲਿਆ ਵਾ ਨਾ ਹੁਣ ਘਰ, ਤੇ ਤੈਨੂੰ ਮੁੜ ਕੇ ਵੜਨ ਨਹੀਂ ਮੈਂ ਦੇਣਾ ਇੱਥੇ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਹਿੱਸਾ ਲੈ ਕੇ ਆ? ਉਹ ਤੇ ਮੈਂ ਉਦਾਂ ਹੀ ਉਹਨੂੰ ਕਿਹਾ ਵਾ, ਤੁਸੀਂ ਤੇ ਮਗਰ ਹੀ ਪੈ ਗਏ ਜੇ। ਤੇ ਬਾਕੀ ਇਹ ਆ ਵੀ ਇੱਥੇ ਕਿਸੇ ਚੀਜ਼ ਦੀ ਕਮੀ ਆ ਜਿਹੜਾ ਮੈਂ ਪਿੱਛੋਂ ਹਿੱਸਾ ਲੈ ਕੇ ਆਵਾਂ? ਆਹ ਤੇ ਗੱਲ ਗਲਤ ਵਾ।
ਭਾਵੇਂ ਨਹੀਂ ਕਮੀ ਕਿਸੇ ਗੱਲ ਦੀ, ਸਾਨੂੰ ਲੈਣ ਦੀ ਜਾਚ ਵਾ, ਲੈ ਆਵਾਂਗੇ ਅਸੀਂ।
ਉਹ ਮੰਮੀ, ਤੁਸੀਂ ਕਿਉਂ ਐਵੇਂ ਇੱਕੋ ਗੱਲ ਫੜ ਕੇ ਬਹਿ ਗਏ ਹੋ? ਛੱਡੋ ਇਸ ਗੱਲ ਨੂੰ, ਉਹ ਤੇ ਉਹਨਾਂ ਦੀ ਆਪਸ ਵਿੱਚ ਗੱਲ ਵਾ ਤੇ ਆਪੇ ਉਹਨਾਂ ਨੇ ਮਸਲਾ ਹੱਲ ਕਰ ਲੈਣਾ ਵਾ। ਤੁਸੀਂ ਨਾ ਇਹਨਾਂ ਗੱਲਾਂ ਵਿੱਚ ਆਓ।
ਨਹੀਂ, ਮੈਨੂੰ ਪਤਾ ਜਿੰਨੀ ਉਹਨਾਂ ਦੀ ਪੈਲੀ ਹੈਗੀ ਆ, ਕਿੱਲਾ ਤੇ ਤੇਰੇ ਵੰਡੇ ਆਉਂਦਾ ਵਾ, ਤੇ ਕਿੱਲਾ ਵੇਚ ਕੇ ਤੇ ਉਹ ਪੈਸੇ ਲੈ ਕੇ ਤੇ ਆ।
ਮੰਮੀ, ਮੈਂ ਵੇਚ ਕੇ ਆਵਾਂ ਉੱਥੋਂ? ਇਦਾਂ ਨਾ ਕਹੋ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ ਕੋਈ ਵੀ। ਜੇ ਤੇ ਇੱਥੇ ਕੋਈ ਕਮੀ ਹੋਵੇ ਫੇਰ ਤੇ ਮੈਂ ਲਿਆਉਂਦੀ ਵੀ ਚੰਗੀ ਲੱਗਦੀ ਆ, ਤੇ ਆਂਢ ਗੁਆਂਢ ਕੀ ਆਖੂਗਾ? ਉਹਨਾਂ ਨੇ ਤੇ ਮੇਰੇ ਇੱਥੇ ਵੀ ਲੋਕਾਂ ਨੇ ਗੱਲਾਂ ਕਰਨ ਵਾਲਿਆਂ ਨੇ ਨਹੀਂ ਛੱਡਣਾ ਤੇ ਉੱਥੋਂ ਵੀ ਨਹੀਂ ਛੱਡਣਾ ਹੈਗਾ। ਤੁਸੀਂ ਕਿਉਂ ਮੈਨੂੰ ਜੀ ਜੀ ਕੋ ਬੁਰੇ ਬਣਾਉਣ ਡਏ ਜੇ?
ਨਹੀਂ, ਕਰਦੇ ਆ ਤੇ ਕਰਦੇ ਰਹਿਣ, ਅਸੀਂ ਲੋਕਾਂ ਦੇ ਮਗਰ ਨਹੀਂ ਲੱਗਣਾ। ਮੈਨੂੰ ਆਂਢ ਗੁਆਂਢ ਦਾ ਨਹੀਂ ਪਤਾ। ਜਿਸ ਤਰ੍ਹਾਂ ਲਵਲੀ ਇੱਥੇ ਬੋਲ ਕੇ ਗਿਆ ਸੀ ਨਾ, ਮੈਨੂੰ ਪਤਾ ਵਾ। ਹੁਣ ਕੀ ਤੇਰੇ ਨਾਲ ਵੱਧ ਘੱਟ ਬੋਲਣ ਡਿਆ ਸੀ, ਮੈਂ ਸਭ ਕੁਝ ਸੁਣ ਲਿਆ ਰਸੋਈ ਦੇ ਵਿੱਚ। ਤੂੰ ਕਿਸ ਤਰ੍ਹਾਂ ਨਹੀਂ ਮੰਨਦੀ?
ਉਹ ਮੰਮੀ, ਉਦਣ ਤੇ ਉਹ ਨਾ ਥੋੜਾ ਜਿਹਾ ਗੁੱਸੇ ਵਿੱਚ ਸੀ ਤਾਂ ਬੋਲ ਗਿਆ ਸੀ, ਤੇ ਇਹ ਜਿਹੜੀ ਗੱਲ ਵਾ ਨਾ, ਇਹ ਸਾਡੀ ਭੈਣ ਭਰਾਵਾਂ ਦੇ ਵਿੱਚ ਗੱਲ ਵਾ, ਤੁਸੀਂ ਵਿੱਚ ਨਾ ਹੀ ਆਓ ਤੇ ਚੰਗੀ ਗੱਲ ਵਾ। ਜੇ ਮੈਂ ਗਾੜੀ ਬੋਲਦੀ ਨਹੀਂ ਆ, ਤੁਸੀਂ ਤੇ ਤਾਂ ਤਾਂ ਹੀ ਚੜੀ ਜਾਂਦੇ ਜੇ ਫਿਰ, ਹਿੱਸਾ ਲੈ ਕੇ ਆ, ਹਿੱਸਾ ਲੈ ਕੇ ਆ। ਮੈਂ ਤਾਂ ਨਹੀਂ ਉਹ ਹਿੱਸਾ ਹੁੱਸਾ ਲੈ ਕੇ ਆਉਣਾ।
ਤੇ ਜੇ ਨਹੀਂ ਨਾ ਹਿੱਸਾ ਲੈ ਕੇ ਆਉਣਾ ਤੇ ਆਪਣੀ ਫੂੜੀਆਂ ਵੱਲ ਤੋਂ ਇੱਥੋਂ।
ਉਹ ਮੰਮੀ, ਅੱਗੇ ਤੁਸੀਂ ਮੈਨੂੰ ਘਰੋਂ ਕੱਢਤਾ ਸੀ ਨਾ, ਹੁਣ ਮੈਨੂੰ ਕੱਢ ਕੇ ਦੱਸਿਓ ਭਲਾ।
ਮੈਂ ਇਸ ਤਰ੍ਹਾਂ ਹੀ ਕੱਢਣਾ ਹੀ ਫੇਰ ਤੈਨੂੰ।
ਹੁਣ ਨਹੀਂ ਮੈਂ ਨਿਕਲਦੀ ਇੱਥੋਂ।
ਮੈਂ ਕਿਹਾ ਕੱਢਾਂਗੇ ਤੈਨੂੰ ਫੜ ਕੇ। ਨਾ
ਉਦਣ ਤੇ ਤੁਸੀਂ ਮੈਨੂੰ ਕੋਈ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕੀ ਮੇਰੇ ਨਾਲ ਬਣ ਗਿਆ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀ। ਹੁਣ ਕੱਢਿਓ ਹਾਂ ਭਲਾ। ਮੈਂ ਤਾਂ ਨਹੀਂ ਜੇ ਲੈ ਕੇ ਆਉਣਾ। ਤੁਹਾਡੇ ਕੋਲ ਜੋ ਹੁੰਦਾ ਵਾ ਨਾ, ਤੁਸੀਂ ਕਰ ਲਓ। ਇੰਨਾ ਕੁ ਰੱਬ ਨੇ ਤੁਹਾਨੂੰ ਦਿੱਤਾ ਵਾ, ਫੇਰ ਵੀ ਤੁਹਾਡੀ ਉਹਨਾਂ ਦੀ ਜ਼ਮੀਨਾਂ ਤੇ ਅੱਖ ਵਾ। ਮੈਂ ਇਹ ਕੰਮ ਨਹੀਂ ਉਹ ਕਰਨਾ ਜਿਹੜਾ ਤੁਸੀਂ ਮੈਨੂੰ ਕਰਨ ਨੂੰ ਕਹਿਣ ਡਏ ਜੇ।
ਇਹ ਕਰਨਾ ਹੀ ਪੈਣਾ ਵਾ ਤੈਨੂੰ, ਜਿਸ ਤਰ੍ਹਾਂ ਮਰਜ਼ੀ ਕਰਦੀ ਰਹਿ ਤੂੰ। ਜੇ ਨਾ ਲਿਆਏਂਗੀ ਤੇ ਗੱਲ ਕਰੀਂ। ਇਹਨੂੰ ਤੇ ਮੈਂ ਇੰਨਾ ਕੁ ਪਰੇਸ਼ਾਨ ਕਰੂੰ ਜਿੰਨੀਆਂ ਕਿ ਯਾਦ ਕਰਦੀ ਰਹੂਗੀ। ਜਿੰਨੀਆਂ ਕੁ ਨਸੀਹਤਾਂ ਮੈਨੂੰ ਦਿੱਤੀਆਂ, ਇੰਨੀਆਂ ਹੀ ਇਹਨੂੰ ਦੇਣੀਆਂ ਨੇ ਹੁਣ ਮੈਂ। ਇਹ ਕੀ ਯਾਦ ਕਰੂਗੀ? ਜਿਹੜਾ ਕਿੱਲਾ ਆਉਂਦਾ ਵਾ ਨਾ ਇਹਨੂੰ, ਜੇ ਨਾ ਲੈ ਕੇ ਆਏਗੀ ਤੇ ਗੱਲ ਕਰੀਂ। ਵੇਖੀਂ ਲਿਆਉਂਦੀ ਕਿ ਨਹੀਂ ਇਹ, ਫੇਰ ਹੀ ਇੱਥੇ ਵੜੂਗੀ।
ਸੰਦੀਪ, ਤੂੰ ਭੈਣ ਨੂੰ ਇਦਾਂ ਭੇਜਤਾ ਵਾ, ਮੈਨੂੰ ਆਉਣ ਤੇ ਦਿੰਦੀ, ਮੈਂ ਆ ਹੀ ਜਾਣਾ ਸੀ।
ਮੈਂ ਤੇ ਬਥੇਰਾ ਸਮਝਾਇਆ ਸੀ ਦੀਦੀ ਨੂੰ ਕਿ ਕੋਈ ਗੱਲ ਨਹੀਂ, ਤੁਹਾਨੂੰ ਛੱਡ ਆਉਣਗੇ, ਤੇ ਉਹ ਮੰਨੇ ਨਹੀਂ। ਕਹਿੰਦੇ ਕੋਈ ਗੱਲ ਨਹੀਂ, ਮੈਂ ਇਕੱਲੀ ਚੱਲ ਜੂੰਗੀ, ਐਵੇਂ ਦਿਹਾੜੀ ਭੰਨਣੀ ਆ, ਬੱਸ ਤੇ ਧੱਕੇ ਖਾਂਦੇ ਜਾਣਾ ਵਾ, ਕੀ ਫਾਇਦਾ ਵਾ?
ਮੇਰੀ ਗੱਲ ਸੁਣ, ਉਹਦੀ ਸੱਸ ਦਾ ਪਤਾ ਵਾ ਨਾ ਕਿੱਦਾਂ ਦੀ ਆ, ਉਹਨੇ ਗੱਲਾਂ ਕਰਨੀਆਂ ਫਿਰ ਵੀ ਦੋ ਭਰਾ ਸੀ, ਛੱਡਣ ਕੋਈ ਵੀ ਨਹੀਂ ਆਇਆ।
ਉਹ ਕੋਈ ਗੱਲ ਨਹੀਂ, ਪਤਾ ਹੀ ਆ ਮਾਸੀ ਨੂੰ ਕਿ ਕੰਮ ਤੇ ਵੀ ਜਾਣਾ ਪੈਂਦਾ ਵਾ, ਤੇ ਦੀਦੀ ਨੇ ਆਪੇ ਸਾਂਭ ਲੈਣਾ ਵਾ।
ਜੇ ਇੰਨੀ ਸਮਝਦਾਰ ਹੁੰਦੀ ਨਾ ਉਹ, ਤੇ ਫਿਰ ਇੱਥੇ ਨਾ ਭੇਜਦੀ ਕੁੜੀ ਨੂੰ।
ਉਹ ਫੋਨ ਕਰਕੇ ਦੀਦੀ ਨੇ ਮੈਨੂੰ ਦੱਸਤਾ ਸੀ, ਠੀਕ ਠਾਕ ਵਾ, ਪਹੁੰਚ ਗਏ ਸੀ।
ਅੱਛਾ, ਹੋਈ ਗੱਲ?
ਹਾਂਜੀ।
ਚੱਲ ਵਧੀਆ, ਮੈਨੂੰ ਤਾਂ ਟੈਨਸ਼ਨ ਹੋਣ ਡੈ ਪਈ ਇਹਦੇ।
ਤੇ ਮੈਨੂੰ ਵੀ ਟੈਨਸ਼ਨ ਹੋਣ ਡਈ ਸੀ ਜਿੰਨਾ ਚਿਰ ਉਹਨਾਂ ਨੇ ਫੋਨ ਨਹੀਂ ਲਾਇਆ। ਉਹ ਚੱਲ ਗਏ ਸੀ, ਬਾਅਦ ਚ ਮੈਂ ਡੈ ਪਈ ਪੀਣ ਪੂਣ ਕਰਨ, ਪੀਣ ਕੀਤਾ, ਦਾਣਿਆਂ 'ਚ ਘੱਟਾ ਹੀ ਬੜਾ ਸੀ, ਮਿੱਟੀ ਕੱਢੀ। ਹੁਣ ਮੈਂ ਨਹਾ ਧੋ ਕੇ ਵਿਹਲੀ ਹੋਈ ਆ।
ਚੱਲ ਵਧੀਆ ਕੀਤਾ ਵਾ, ਇਹ ਹੋ ਗਿਆ ਵਾ ਨਾ?
ਹਾਂਜੀ।
ਮੈਂ ਛੱਡ ਆਉਣਾ, ਕੋਈ ਗੱਲ ਨਹੀਂ।
ਆਹੋ, ਬੋਰਾ ਭਰ ਕੇ ਮੈਂ ਰੱਖਤਾ ਵਾ, ਛੱਡ ਆਓ।
ਠੀਕ ਆ। ਸੰਦੀਪ, ਜਿਹੜੇ ਮੈਂ ਪੈਸੇ ਦੇ ਕੇ ਆਇਆ ਸੀ, ਭੈਣ ਨੂੰ ਦੇਤੇ ਸੀ?
ਉਹ ਪੈਸਿਆਂ ਦੀ ਗੱਲ ਸੁਣ ਲਓ, ਮੈਂ ਤੇ ਬੜੀ ਜ਼ਬਰਦਸਤੀ ਦਿੱਤੇ ਸੀ ਪੈਸੇ, ਤੇ ਲੈਂਦੇ ਨਹੀਂ ਸੀ ਉਹ।
ਅੱਛਾ।
ਦੀਦੀ ਤੇ ਮੇਰੇ ਤੋਂ ਮਗਰੋਂ ਹੀ ਚੱਲ ਗਏ, ਮੈਂ ਤੇ ਟਿਊਸ਼ਨ ਪੜ੍ਹਾਉਣ ਗਈ ਸੀ ਬੱਚਿਆਂ ਨੂੰ।
ਮੈਂ ਤੇ ਦੀਦੀ ਨੂੰ ਕਿਹਾ ਸੀ ਕਿ ਸਿੰਮੀ ਨੂੰ ਜਾਂਦੇ ਜਾਂਦੇ ਮਿਲ ਜਿਓ, ਤੇ ਕਹਿੰਦੇ ਚੱਲ ਕੋਈ ਗੱਲ ਨਹੀਂ, ਪੜ੍ਹਾਉਣ ਡਈ ਹੋਣੀ ਆ ਨਿਆਣੇ।
ਮੈਂ ਹਜੇ ਰਹਿਣਾ ਸ਼ਾਮਾਂ ਤੱਕ।
ਨਹੀਂ ਨਹੀਂ, ਚੱਲ ਜਾਣਾ ਸੀ ਉਹਨਾਂ ਨੇ। ਗੁਰਪ੍ਰੀਤ ਫਿਰ ਤੈਨੂੰ ਪਤਾ ਹੀ ਆ, ਇਕੱਲਾ ਵਾ।
ਹਾਂਜੀ।
ਆਈ ਜਾਂਦੇ ਨਿਆਣੇ ਹੁਣ?
ਹਾਂਜੀ ਭਾਜੀ, ਆਉਂਦੇ ਚਾਰ ਪੰਜ।
ਚੱਲ ਵਧੀਆ ਚੱਲ ਵਧੀਆ ਵਾ, ਆਪਣੇ ਆੜੇ ਲੱਗੀ ਹੈਗੇ।
ਵਧੀ ਜਾਣ ਡੇ ਆ।
ਸਹੀ ਗੱਲ ਵਾ, ਟਾਈਮ ਪਾਸ ਹੋ ਜਾਂਦਾ ਨਾਲੇ।
ਆ ਹੋਰ ਕੀ ਕਰਨਾ ਸੀ ਵਿਹਲਿਆਂ ਨੇ?
ਸੂਟ ਸੀ ਕੇ ਤੇ ਮੁੜ ਕੇ ਉੱਧਰ ਚੱਲ ਜਾਂਦੀ ਟਿਊਸ਼ਨ ਪੜ੍ਹਾਉਣ।
ਇਦਾਂ ਕਰਿਆ ਕਰੋ ਹਾਂ, ਨਿਆਣੇ ਨੂੰ ਇੱਥੇ ਸੱਦ ਲਿਆ ਕਰੋ ਹਾਂ।
ਮੈਂ ਤੈਨੂੰ ਸਮਝਾਇਆ ਹੁਣ, ਮੈਂ ਉਹਨਾਂ ਨੂੰ ਕਹੀ ਕਿ ਇੱਥੇ ਆ ਜਾ ਕਰੋ, ਐਵੇਂ ਕਿਸੇ ਦੇ ਘਰ ਨਾ ਰੋਜ਼ ਰੋਜ਼ ਜਾਣਾ ਚੰਗਾ ਨਹੀਂ ਲੱਗਦਾ।
ਉਹ ਇੱਥੇ ਵਧੀਆ ਵਾ, ਕਿਸੇ ਦੇ ਘਰ ਚੰਗਾ ਨਹੀਂ ਆ। ਹੈ ਤੇ ਉਹ ਆਂਟੀ ਚੰਗੇ ਆ, ਪਰ ਚੰਗਾ ਨਹੀਂ ਲੱਗਦਾ ਸੰਦੀਪ।
ਉਹ ਕਹਿੰਦੇ ਸਾਨੂੰ ਲਾਗੇ ਪੈਂਦਾ ਵੇ ਘਰ, ਤਾਂ ਕਰਕੇ ਉੱਥੇ ਭੇਜਦੇ ਆ, ਸਾਡਾ ਥੋੜਾ ਦੂਰ ਪੈ ਜਾਂਦਾ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਗੱਲ ਕਰਕੇ ਵੇਖ ਲਾਂਗੇ ਭਲਾ ਕੀ ਕਹਿੰਦੇ ਆ, ਨਹੀਂ ਫਿਰ ਭਰਾਈ ਜਾਈਂ ਉੱਥੇ ਹੀ।
ਚਲੋ ਵੇਖ ਲਾਂਗੇ ਕਰਕੇ ਗੱਲ।
ਇੱਕ ਵਾਰੀ ਗੱਲ ਕਰ ਲਈ ਨਾ, ਜੇ ਤੇ ਮੰਨ ਜਾਣਗੇ ਠੀਕ ਆ, ਨਹੀਂ ਤੇ ਫਿਰ ਵੇਖੀ ਜਾਊਗੀ।
ਠੀਕ ਹੈ ਦੀਦੀ।
ਚਲੋ ਤੁਸੀਂ ਧੋ ਲਓ ਮੂੰਹ ਹੱਥ ਤੇ ਮੈਂ ਲਿਆਵਾਂ ਰੋਟੀ ਤੁਹਾਡੇ ਵਾਸਤੇ।
ਚੱਲ ਆ ਗਿਆ।
ਨਹੀਂ ਪਿੰਦਰ, ਪਿੰਦਰ, ਨਹੀਂ ਮੈਨੂੰ ਦਵਾਈ ਦੇ ਨਾ, ਲੱਤਾਂ ਘੁੱਟ ਮੇਰੀਆਂ ਵੀ ਜਾਨ ਨਿਕਲਣ ਡਈ ਆ। ਹਾਏ ਨੀ ਮੈਂ ਇੰਨੀ ਔਖੀ ਆ ਤੇ ਮੇਰੇ ਲਾਗੇ ਨਹੀਂ ਕਿਤੇ ਆਈ, ਕਿਤੇ ਘੁੱਟ ਪਾਣੀ ਪਿਆਲਦਾ। ਮੇਰੀ ਜਾਨ ਨਿਕਲਣ ਡਈ ਕਿਤੇ ਅੰਦਰ, ਇੰਨੀ ਲੱਤਾਂ ਪੀੜ ਹੋਣ ਡਈ। ਹੂੰ, ਨਹੀਂ ਆ ਜਾ, ਮੇਰੀ ਜਾਨ ਨਿਕਲ ਜੂ ਫੇਰ ਹੀ ਆਉਣਾ ਵਾ। ਹਾਏ ਮੇਰਾ ਸਿਰ ਪਾੜ ਚੱਲਿਆ ਵਾ।
ਚਲ ਤਿਆਰ ਤੇ ਹੋ ਗਈ ਆ। ਇੱਕ ਤੇ ਇਹ ਪਤਾ ਨਹੀਂ ਕੱਲ ਹੀ ਆਵਾਜ਼ਾਂ ਦੇਈ ਜਾਂਦੇ ਆ, ਹੁਣ ਕੀ ਇਹਨਾਂ ਨੇ ਕਹਿਣਾ ਮੈਨੂੰ। ਪਤਾ ਜੋ ਆ ਵੀ ਪਿੰਡ ਨੂੰ ਚੱਲੀ ਆ ਹੁਣ ਤੇ ਤਿਆਰ ਕੱਲ ਹੀ ਹੋ ਗਈ ਆ। ਮੈਨੂੰ ਕੀ ਪਤਾ ਸੀ, ਸਗੋਂ ਦੱਸਣਾ ਹੀ ਨਹੀਂ ਮੈਂ, ਐਵੇਂ ਪਹਿਲਾਂ ਦੱਸ ਦਿੱਤਾ। ਜਾਣ ਕੇ ਬਿਮਾਰ ਹੋਏ ਆ ਹੁਣ, ਚੰਗੇ ਭਲੇ ਹੈਗੇ ਸੀ। ਸਵੇਰੇ ਚੰਗੇ ਭਲੇ ਤੇ ਉੱਠੇ, ਚਾਹ ਪਾਣੀ ਪੀਤਾ। ਵੇਹਨੀ ਆ ਜਾ ਕੇ ਹੁਣ।
ਨਹੀਂ ਪਿੰਦਰ, ਨਹੀਂ ਆ ਜਾ।
ਮੰਮੀ, ਕੀ ਹੋ ਗਿਆ ਵਾ ਹੁਣ?
ਮੈਨੂੰ ਬੁਖਾਰ ਬੜਾ ਹੋ ਗਿਆ, ਮੇਰੇ ਲੱਤਾਂ ਬਾਹਾਂ ਬੜੀਆਂ ਪੀੜ ਕਰਨ ਡੀਆਂ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ।
ਚੱਲ ਲੱਤਾਂ ਬਾਹਾਂ ਪੀੜ ਕਰਨ ਦੀਆਂ ਆ ਤੇ ਦਵਾਈ ਘਰੇ ਪਈ ਆ, ਜਿਹੜੀ ਡੇਲੀ ਖਾਣੀ ਉਹੀ ਖਾ ਲਓ ਹੁਣ।
ਹੂੰ। ਪਿੰਦਰ, ਮੈਨੂੰ ਚਾਹੇ ਘਰੋਂ ਦਵਾਈ ਦੇ ਦੇ, ਚਾਹੇ ਮੈਨੂੰ ਨਾਲ ਲੈ ਜਾ, ਮੈਨੂੰ ਉੱਥੋਂ ਲਿਆ ਦੇ, ਮੇਰਾ ਬੁਰਾ ਹਾਲ ਹੀ ਓ।
ਮੰਮੀ, ਤੁਹਾਨੂੰ ਪਤਾ ਤੇ ਸਹੀ ਆ, ਸਵੇਰੇ ਤੁਹਾਨੂੰ ਮੈਂ ਦੱਸਿਆ ਤੇ ਹੈਗਾ ਸੀ ਕਿ ਮੈਂ ਜਾਣਾ ਵਾ ਅੱਜ ਪਿੰਡ। ਮੈਂ ਮਸਾਂ ਕੰਮ ਨਿਬੇੜ ਕੇ ਨਾ ਤੇ ਤਿਆਰ ਹੋਈ ਆ, ਤੇ ਹੁਣ ਉੱਤੋਂ ਤੁਸੀਂ ਮੰਜੇ ਤੇ ਪੈ ਗਏ ਆ। ਹਾਂ ਵਾਲੇ ਨਾ ਮੈਂ ਪਖੰਡ ਨਾ ਕਰਿਆ ਕਰੋ, ਦਵਾਈ ਚੰਗੀ ਭਲੀ ਘਰ ਪਈ ਆ, ਉਹ ਲੈ ਕੇ ਨਾ ਤੇ ਖਾ ਲਓ ਉਹਨੂੰ।
ਮੈਨੂੰ ਦਵਾਈ ਦੇ ਜਾ, ਫਿਰ ਚੱਲ ਜੀ ਜਿੱਥੇ ਜਾਣਾ ਵਾ। ਨਹੀਂ ਮੇਰਾ ਬੁਰਾ ਹਾਲ ਵਾ।
ਉਹ ਮੰਮੀ, ਹਲੇ ਸਵੇਰੇ ਤੁਸੀਂ ਦਵਾਈ ਖਾਧੀ ਆ, ਉਹਦਾ ਅਸਰ ਤੇ ਹੋ ਲੈਣ ਦਿਆ ਕਰੋ।
ਨਹੀਂ ਮੈਨੂੰ ਨਹੀਂ ਫਰਕ ਪਿਆ, ਮੈਂ ਕੀ ਕਰਾਂ?
ਤੇ ਕੋਈ ਨਹੀਂ, ਦਵਾਈ ਅੰਦਰ ਪਈ ਆ, ਉਥੋਂ ਫੜ ਕੇ ਤੇ ਖਾ ਲਿਓ ਤੇ ਮੈਂ ਚੱਲੀ ਆ ਪਿੰਡ ਨੂੰ। ਤੁਹਾਨੂੰ ਪਤਾ ਜਾਂਦਿਆਂ ਵੀ ਟਾਈਮ ਲੱਗਣਾ, ਮੁੜ ਕੇ ਆਉਂਦਿਆਂ ਵੀ ਲੱਗਣਾ ਵਾ, ਤੇ ਸਕੂਟਰੀ ਤੇ ਤੇ ਜਾਣਾ ਕਿੰਨਾ ਟਾਈਮ ਲੱਗ ਜਾਂਦਾ ਵਾ।
ਨਹੀਂ ਮਰ ਜਾਂਗੀ ਤੇ ਠੰਡ ਪੈ ਜੂ ਤੈਨੂੰ।
ਉਹ ਕਿਤੇ ਨਹੀਂ ਮਰਦੇ, ਮਾੜਾ ਮੋਟਾ ਤੇ ਬੰਦਾ ਬਿਮਾਰ ਹੋ ਹੀ ਜਾਂਦਾ ਵਾ। ਇਹ ਵੀ ਨਾ ਬਸ ਢੇਰੀ ਢਾਹ ਕੇ ਹੀ ਬਹਿ ਜਾਂਦੇ ਆ। ਇੱਕ ਤੇ ਇਹਨਾਂ ਦਾ ਟਾਈਮ ਨਹੀਂ ਕਿਤੇ ਲੱਗਦਾ। ਚੱਲ ਬੰਦਾ ਛੁੱਟੀ ਵਾਲੇ ਦਿਨ ਹੀ ਕਿਤੇ ਨਾਲ ਚੱਲ ਜੇ ਕਿਤੇ, ਪਰ ਨਾ, ਬਸ ਡਿਊਟੀ ਡਿਊਟੀ, ਇੱਕੋ ਹੀ ਕੰਮ ਵਾ ਬਸ ਇਹਨਾਂ ਦੇ ਕੋਲ। ਉੱਤੋਂ ਹੁਣ ਮਾਤਾ ਬਿਮਾਰ ਪੈ ਗਈ ਆ। ਹੁਣ ਜਾਣਾ ਤਾਂ ਮੈਂ ਹੈ ਹੀ ਆ, ਵਿਚਾਰਿਆਂ ਨੂੰ ਸਵੇਰ ਦਾ ਫੋਨ ਕੀਤਾ ਵਾ, ਦੱਸ ਕੋ ਖਾਲੀ ਕਰਦੇ ਰਹਿੰਦੇ ਆ।
ਵੇਲਾਂ ਕਿੱਡੀਆਂ ਕਿੱਡੀਆਂ ਹੋ ਗਈਆਂ ਤੇ ਕਰੇਲਾ ਤੇ ਕੋਈ ਨਹੀਂ ਦਿਖਣ ਡਿਆ ਮੈਨੂੰ। ਰੁਪਿੰਦਰ ਪਤਾ ਨਹੀਂ ਕਿੱਥੇ ਚਲ ਗਈ ਉਹ। ਵੇਖ ਲਾ, ਮੈਨੂੰ ਬੁਲਾਇਆ ਵੀ ਨਹੀਂ ਉਹ, ਏਡੀ ਆਕੜ ਆ ਇਹਦੀ। ਕਿੱਡਾ ਮੋਢੇ ਤੇ ਪਰਸ ਪਾ ਕੇ ਤੇ ਤੁਰ ਪੈਂਦੀ ਆ, ਫੜਦੀ ਸਕੂਟਰੀ ਤੇ ਤੁਰ ਪੈਂਦੀ ਆ। ਕੋਈ ਕੰਮ ਹੀ ਹੈਨੀ ਇਹਨੂੰ। ਚਾਚੀ ਨੂੰ ਪੁੱਛਣੀ ਆ ਵੀ ਕਿੱਥੇ ਗਈ ਆ।
ਉੱਠ ਨਹੀਂ ਜਾਏ ਸਜੇ, ਆਪੇ ਦਵਾਈ ਖਾਣੀ ਆ। ਕੀ ਕਰਾਂ, ਨਹੀਂ ਦੇ ਕੇ ਗਈ, ਹੁਣ ਤੇ ਖਾਣੀ ਤੇ ਪੈਣੀ ਆ। ਲੱਤਾਂ ਹੀ ਨਹੀਂ ਤੁਰਦੀਆਂ। ਹਾਏ ਹਾਏ, ਮੇਰਾ ਤਾਂ ਸਿਰ ਹੀ, ਹਾਏ ਮੇਰਾ ਸਿਰ ਹੀ, ਮੈਂ ਮਰ ਜਾ। ਹਾਏ।
ਚਾਚੀ, ਚਾਚੀ, ਕੀ ਹੋਇਆ ਵਾ? ਕੀ ਗੱਲ ਹੋਈ ਆ? ਉੱਠ ਚਾਚੀ, ਕੀ ਹੋਇਆ ਵਾ? ਉੱਠ। ਹਾਏ, ਮੇਰੇ ਕੋ ਤੇ ਚੁੱਕੀ ਨਹੀਂ ਜਾਣ ਡਈ। ਦਲਜੀਤ ਨੂੰ ਆਵਾਜ਼ ਮਾਰਨੀ, ਮੇਰੇ ਕੋ ਤੇ ਚੁੱਕੀ ਨਹੀਂ ਜਾਣ ਡਈ।
ਸਿੰਮੀ, ਆ ਸਰਾਣੇ ਚੜਾ ਲਾ ਤੂੰ।
ਸੰਦੀਪ, ਦਲਜੀਤ ਕਿੱਥੇ ਆ? ਮੰਮੀ ਨੂੰ ਕੁਝ ਹੋ ਗਿਆ, ਉਹ ਥੱਲੇ ਪਈ ਉਹ ਤੇ ਮੇਰੇ ਕੋ ਤੇ ਚੁੱਕੀ ਨਹੀਂ ਗਈ। ਛੇਤੀ ਆਵਾਜ਼ ਦੇ, ਮੰਮੀ ਤੇਰੀ ਨੂੰ ਕੁਝ ਹੋ ਗਿਆ ਈ ਓ।
ਮੰਮੀ ਨੀ ਠੀਕ ਹੈਗੇ।
ਆਈ ਛੇਤੀ, ਮੇਰੇ ਕੋ ਨਹੀਂ ਉਹ ਚੁੱਕੀ ਗਈ, ਛੇਤੀ ਆਓ।
ਸਿੰਮੀ, ਮੇਰੀ ਗੱਲ ਸੁਣ, ਦਰਵਾਜ਼ੇ ਬੰਦ ਕਰਕੇ ਤੇ ਆ ਜੀ, ਚੰਗਾ?
ਚੰਗਾ ਦੀਦੀ, ਤੁਸੀਂ ਜਾਓ।
ਮੈਂ ਜਾਨੀ ਆ।
ਮੰਮੀ, ਮੰਮੀ।
ਦਲਜੀਤ, ਮੰਜੇ ਤੇ ਪਾ ਇਹਨੂੰ ਚੁੱਕ ਕੇ ਤੇ ਡਾਕਟਰ ਵੱਲ ਜਾ, ਹਿੱਲ ਉੱਠ।
ਮੰਮੀ, ਉੱਤੇ ਤੇ ਕਰੀਏ ਫੜੋ। ਮੰਮੀ, ਕੀ ਹੋਇਆ ਵਾ?
ਜਾ ਤੂੰ ਡਾਕਟਰ ਵੱਲ ਜਾ ਪਹਿਲਾਂ ਜਾ, ਮੈਂ ਬਹਿਨੀ ਆਂ ਲਾਗੇ ਜਾ।
ਮੰਮੀ। ਜਾ ਪਾਣੀ ਲੈ ਸੰਦੀਪ। ਭਾਬੀ, ਮੈਨੂੰ ਲੱਗਦਾ ਵਾ ਬੁਖਾਰ ਸਿਰ ਨੂੰ ਚੜ ਗਿਆ।
ਸਿਰ ਨੂੰ ਹੀ ਚੜਿਆ ਵਾ। ਪਾਣੀ ਪਿਆਲ ਕੇ ਤੇ ਜਾ ਡਾਕਟਰ ਨੂੰ ਲੈ ਕੇ ਆ।
ਪੀ ਲਓ ਪਾਣੀ ਤੁਸੀਂ।
ਉੱਠ ਹੌਲੀ ਨਾ।
ਮੰਮੀ, ਹੋਸ਼ ਕਰੋ।
ਹੋਸ਼ ਕਰ ਚਾਚੀ।
ਮੰਮੀ, ਪਾਣੀ ਪੀਓ।
ਤੈਨੂੰ ਹੋਣੇ।
ਇਹ ਕਿੱਥੇ ਗਏ ਘਰ ਦੇ?
ਪਤਾ ਨਹੀਂ, ਰੁਪਿੰਦਰ ਮੈਂ ਜਾਂਦੀ ਵੇਖੀ ਓ।
ਮੰਮੀ, ਰੁਪਿੰਦਰ ਕਿੱਥੇ ਆ?
ਰੁਪਿੰਦਰ ਆਪਣੇ ਪਿੰਡ ਗਈ ਆ।
ਤੇ ਮੰਮੀ, ਉਹਨੂੰ ਪਤਾ ਨਹੀਂ ਸੀ ਕਿ ਤੁਸੀਂ ਬਿਮਾਰ ਆ?
ਉਹਨੂੰ ਮੈਂ ਕਿਹਾ ਸੀ, ਨਹੀਂ ਦਵਾਈ ਦੇ ਕੇ ਗਈ ਮੈਨੂੰ।
ਕਿਹਾ ਏ ਉਹਨੂੰ?
ਲੰਮੇ ਪਾ ਦੇ ਦਲਜੀਤ, ਲੰਮੇ ਪਾ।
ਵੇਖ ਲਾ ਉਹਦੇ ਹਾਲ।
ਜਾਓ ਤੁਸੀਂ ਨਾ ਡਾਕਟਰ ਨੂੰ ਸੱਦ ਕੇ ਲਿਆਓ ਪਹਿਲਾਂ।
ਮੈਂ ਲੈ ਕੇ ਆਉਣਾ, ਤੁਸੀਂ ਫੜੋ।
ਹਾਂ ਹਾਂ
ਸੰਦੀਪ, ਆਹ ਹੱਥ 'ਚ ਹੱਸ।
ਮੰਮੀ, ਉੱਠੋ।
ਮੰਮੀ, ਹੋਇਆ ਕੀ ਸੀ?
ਹੁਣ ਆਖੀ ਮੈਨੂੰ ਤਾਂ ਬੁਖਾਰ ਹੀ ਬੜਾ ਸੀ, ਲੱਤਾਂ ਬਾਹਾਂ ਮੇਰੀਆਂ ਚੱਲਣ ਨਹੀਂ ਡਈਆਂ। ਤੇ ਪਿੰਦਰ ਨੂੰ ਮੈਂ ਕਿਹਾ ਵੀ ਮੈਨੂੰ ਦਵਾਈ ਦੇ ਜਾ, ਉਹਨੇ ਤੇ ਦਿੱਤੀ ਨਹੀਂ, ਆਂਦੀ ਉੱਠ ਕੇ ਤੇ ਖਾ ਲਈ। ਹੈਂ।
ਉਹ ਤਾਂ ਹੁਣ ਡਾਕਟਰ ਕਹਿਣ ਡਿਆ ਵੀ ਬੀਪੀ ਜ਼ਿਆਦਾ ਵੱਧ ਗਿਆ ਸੀ।
ਆਹੋ, ਤੇ ਮੈਂ ਉੱਠੀ ਆ, ਉਹ ਚਲ ਗਈ ਆ। ਇੰਨੀ ਗੱਲ ਕਹਿ ਕੇ ਮੈਂ ਕਿਹਾ ਚੱਲ ਸਹਿ ਸਹਿ ਉੱਠ ਕੇ ਤੇ ਦਵਾਈ ਖਾਣੀ ਆ। ਮੈਂ ਉੱਠ ਕੇ ਇੱਥੇ ਹੀ ਹੋਈ ਆ ਤੇ ਮੇਰਾ ਤੇ ਕਿਤੇ ਸਿਰ ਦਾ ਬੁਰਾ ਹਾਲ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕੀ ਬਣਿਆ, ਚੱਕਰ ਹੀ ਆਇਆ ਮੁੜ ਕੇ, ਪਤਾ ਹੀ ਨਹੀਂ ਮੈਨੂੰ ਲੱਗਾ ਕੀ ਬਣਿਆ।
ਰੋਟੀ ਖਾਧੀ ਤੁਸੀਂ ਕਿ ਨਹੀਂ?
ਸੰਦੀਪ, ਇੱਕੋ ਰੋਟੀ ਖਾਧੀ ਸਵੇਰੇ ਚਾਹ ਨਾਲ, ਉਹ ਵੀ ਮੇਰੀ ਨਿਕਲ ਗਈ, ਉਲਟੀ ਮੈਨੂੰ ਆ ਗਈ, ਉਹ ਵੀ ਨਹੀਂ ਟਿਕੀ ਅੰਦਰ ਤੇ ਮੁੜ ਕੇ ਮੈਂ ਤਾਂ ਖਾਧਾ ਹੀ ਨਹੀਂ ਤੇ ਦਵਾਈ ਖਾਣ ਲੱਗੀ ਸੀ ਉੱਠ ਕੇ ਹੁਣ ਤੇ।
ਸੰਦੀਪ, ਰੁਪਿੰਦਰ ਦੇ ਕੰਮ ਵੇਖ ਲਾ, ਜਦੋਂ ਪਤਾ ਵਾ ਕਿ ਮੰਮੀ ਠੀਕ ਨਹੀਂ ਆ ਤੇ ਕੀ ਲੋੜ ਹੀ ਜਾਣ ਦੀ?
ਤੇ ਜੇ ਨਾ ਦੀਦੀ ਆਉਂਦੇ ਤੇ ਮੰਮੀ ਨੇ ਇਦਾਂ ਪਏ ਰਹਿਣਾ।
ਮੈਂ ਤੇ ਕਰੇਲੇ ਡਈ ਸੀ ਵੇਖਣ, ਮੈਂ ਕਿਹਾ ਚੱਲ ਵੇਹਨੀ ਆ ਤੇ ਬਣਾ ਲਾਂਗੀ। ਤੇ ਰੁਪਿੰਦਰ ਮੈਂ ਜਾਂਦੀ ਵੇਖੀ ਆ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ ਆ ਚਾਚੀ ਵੱਲੋਂ। ਮੈਂ ਤੇ ਜਦੋਂ ਦਾ ਉਹਨੇ ਧੱਕੇ ਮਾਰੇ ਆ ਤੇ ਮੈਂ ਤੇ ਇਹਨਾਂ ਦੇ ਘਰ ਆਉਣਾ ਜਾਣਾ ਸਾਰਤਾ ਵਾ। ਉਹ ਮੈਂ ਆਈ, ਮੈਂ ਕਿਹਾ ਚੱਲ ਪੁੱਛਣੀ ਆ ਚਾਚੀ ਨੂੰ ਭਲਾ ਵੀ ਕੀ ਗੱਲ ਵਾ, ਇਹ ਕਿੱਥੇ ਗਈ ਆ? ਤੇ ਉਹ ਚਾਚੀ ਥੱਲੇ ਪਈ ਦੀ। ਮੈਂ ਤੇ ਦਵਾ ਦਵ ਚੁੱਕਣ ਪਈ, ਮੇਰੇ ਕੋਲ ਚੁੱਕਿਆ ਨਾ ਜਾਵੇ। ਫਿਰ ਮੈਂ ਕਿਹਾ ਦਲਜੀਤ ਵੱਲ ਜਾਨੀ ਆ, ਦਲਜੀਤ ਨੂੰ ਆਵਾਜ਼ ਮਾਰਨੀ, ਦਲਜੀਤ ਉੱਠ ਆ ਛੇਤੀ।
ਆ ਵੀ ਤੁਸੀਂ ਵਧੀਆ ਕੀਤਾ ਵਾ ਕਿ ਚੱਲ ਆ ਗਏ ਆ।
ਤੇ ਜੇ ਭਾਬੀ ਨਾ ਆਉਂਦੀ, ਜੇ ਕੋ ਹੋ ਜਾਂਦਾ ਫੇਰ?
ਹੋ ਜਾਂਦਾ, ਥੱਲੇ ਪਈ ਰਹਿਣਾ, ਕਿਸੇ ਨੇ ਵੇਖਣਾ ਹੀ ਨਹੀਂ।
ਆਹ ਲਵਲੀ ਨੇ ਕੀ ਪਤਾ ਕਦੋਂ ਆਉਣਾ ਕਦੋਂ ਨਹੀਂ, ਇਹਦਾ ਵੀ ਕੋਈ ਪਤਾ ਨਹੀਂ।
ਉਹਨੂੰ ਤਾਂ ਬਸ ਜਾਣ ਨਾਲ ਹੀ ਚੱਲ ਗਈ ਆ ਉਹ।
ਮੈਂ ਉਹਨੂੰ ਬੜਾ ਕਿਹਾ, ਮੈਂ ਕਿਹਾ ਮੈਨੂੰ ਦਵਾਈ ਦੇ ਜਾ, ਆਂਦੀ ਤੂੰ ਸਵੇਰੇ ਖਾਧੀ ਸੀ, ਤੂੰ ਉੱਠ ਕੇ ਤੇ ਖਾ ਲਈ ਜਦੋਂ ਉੱਠੇਂਗੀ, ਤੂੰ ਚੰਗੀ ਭਲੀ ਆ।
ਨਹੀਂ, ਜਦੋਂ ਉਹਨੂੰ ਪਤਾ ਸੀ ਵੀ ਠੀਕ ਨਹੀਂ ਆ ਤੇ ਤੂੰ ਨਾ ਜਾ ਅੱਜ,
ਹਾਂ।
ਕੱਲ ਨੂੰ ਚੱਲ ਜਾਂਦੇ।
ਕੱਲ ਨੂੰ ਚੱਲ ਜਾਂਦੀ।
ਡਾਕਟਰ ਕਹਿਣ ਡਿਆ ਸੀ ਘੱਟੋ ਘੱਟ 200 ਬੀਪੀ ਹੋ ਗਿਆ ਸੀ।
ਆਹ ਤੇ ਵੱਧ ਗਿਆ ਨਾ ਬੀਪੀ ਫਿਰ।
ਜੇ ਕੁਝ ਹੋ ਜਾਂਦਾ ਤੇ ਫੇਰ ਕੌਣ ਜ਼ਿੰਮੇਵਾਰ ਹੋਣਾ ਸੀ?
ਕੋਈ ਗੱਲ ਨਹੀਂ, ਆ ਲੈਣ ਦੇ ਲਵਲੀ ਹੁਣਾਂ ਨੂੰ, ਉਹਨਾਂ ਮੈਂ ਗੱਲ ਕਰਦਾ ਵਾਂ ਨਾ, ਜੇ ਨਹੀਂ ਨਾ ਮੰਮੀ ਸਾਂਭੀ ਜਾਂਦੀ ਤੇ ਦੱਸ ਦੋ, ਆਪਾਂ ਉਧਰ ਲੈ ਜੰਨੇ ਆ।
ਨਹੀਂ, ਤੁਸੀਂ ਉੱਧਰ ਲੈ ਜਾਓ ਆਪਣੇ ਵੱਲ।
ਮੰਮੀ, ਲਵਲੀ ਨੂੰ ਦੱਸਿਆ ਸੀ ਉਹਨੇ ਕਿ ਮੈਂ ਚੱਲੀ ਆ ਪਿੰਡ?
ਪਤਾ ਨਹੀਂ ਮੈਨੂੰ ਪੁੱਤ, ਮੈਂ ਤਾਂ ਪੁੱਛਿਆ ਹੀ ਨਹੀਂ। ਮੈਂ ਤਾਂ ਆਖਿਆ ਮੈਨੂੰ ਦਵਾਈ ਦਊਗੀ ਤੇ ਚੱਲ ਬੀਪੀ ਵਾਲੀ ਮੈਂ ਪੁੱਛ ਲੈਣੀ ਆ, ਤੇ ਉਹਨੇ ਦਿੱਤੀ ਹੀ ਨਹੀਂ ਮੈਨੂੰ ਦਵਾਈ, ਕੋਈ ਦਿੱਤੀ ਨਹੀਂ, ਦੇ ਕੇ ਨਹੀਂ ਗਈ।
ਦੁੱਖ ਹੁੰਦਾ ਤੇ ਫੇਰ ਹੀ ਨਾ, ਦੁੱਖ ਨਹੀਂ ਮਾਂ ਦਾ।
ਆਪਣੀ ਮਾਂ ਨੂੰ ਮਿਲਣ ਚੱਲ ਗਈ ਆ ਤੇ ਆਹ ਮਾਂ ਨਹੀਂ ਕਿਤੇ ਹੈਗੀ।
ਆਂਦੀ ਤੂੰ ਤੇ ਤੂੰ ਤੇ ਜਾਣ ਕੇ ਕਰਨੀ, ਆਂਦੀ ਜਾਣ ਕੇ ਕਰਨੀ।
ਉਹਨੂੰ ਤੇ ਉਹਨੇ ਮਿਲਣ ਜਾਣਾ ਸੀ ਭੱਜੀ।
ਤੇ ਤੁਸੀਂ ਲਵਲੀ ਨੂੰ ਫੋਨ ਕਰੋ ਹਾਂ ਤੇ ਕਰੋ ਉਹਦੇ ਨਾਲ ਗੱਲ।
ਕੋਈ ਗੱਲ ਨਹੀਂ, ਆਉਣੀ ਵਾਲਾ, ਕਿੰਨਾ ਕੁ ਟਾਈਮ ਰਹਿ ਗਿਆ ਵਾ? 5 ਤੇ ਵੱਜ ਗਏ ਆ।
ਉਹ ਵੀ ਉਹਦੇ ਮਗਰ ਲੱਗਾ ਰੁਪਿੰਦਰ ਦੇ। ਚਾਚੀ, ਮੈਂ ਜਾਨੀ ਆ ਹੁਣ, ਜੇ ਰੁਪਿੰਦਰ ਆ ਗਈ ਨਾ, ਐਵੇਂ ਕੋਈ ਮੂੰਹੋਂ ਗੱਲ ਨਿਕਲੇਗੀ, ਚੰਗਾ ਨਹੀਂ ਲੱਗਦਾ ਬੰਦਾ ਫਿਰ।
ਦੀਦੀ, ਐਵੇਂ ਤੁਹਾਨੂੰ ਕੁਝ ਕਹੂਗੀ, ਚੁੱਪ ਕਰਕੇ ਤੇ ਬੈਠੇ ਰਹੋ। ਸਿੰਮੀ ਡਈ ਆ ਚਾਹ ਬਣਾਉਣ, ਚਾਹ ਪੀ ਕੇ ਚੱਲ।
ਨਹੀਂ ਸੰਦੀਪ, ਮੈਂ ਜਾਨੀ ਆ।
ਸਿੰਮੀ, ਲੈ ਆ ਚਾਹ।
ਲੈ ਚਾਹ ਆਈ ਗਈ ਐ ਤੇ। ਹੋਰ ਭਾਬੀ ਚਾਹ? ਮੰਮੀ, ਰੋਟੀ ਤੇ ਨਹੀਂ ਖਾਣੀ?
ਕੋਈ ਨਹੀਂ, ਖਾ ਲਾਂਗੀ ਘੜੀ ਹਟ ਕੇ।
ਚਲ ਚਾਹ ਪੀ ਲਓ, ਇਹਨੇ ਫਰਕ ਪੈ ਜਾਣਾ।
ਠੀਕ।
ਲਵਲੀ ਆ ਗਈ।
ਬੈਠੇ ਸਾਰੇ ਜਣੇ, ਸੁੱਖ ਵਾ?
ਸੁੱਖ ਲਵਲੀ ਕਾਹਦਾ ਹੋਣਾ ਵਾ?
ਕਿਉਂ, ਕੀ ਗੱਲ ਹੋਈ ਆ?
ਮੰਮੀ ਠੀਕ ਨਹੀਂ ਸੀ, ਬਿਮਾਰ ਹੋ ਗਈ ਜ਼ਿਆਦਾ।
ਅੱਛਾ, ਤੇ ਦਿੱਤੀ ਆ ਦਵਾਈ ਦਵਾਈ ਲਿਆ ਕੇ?
ਅਸੀਂ ਤੇ ਦਵਾਈ ਲੈ ਕੇ ਦੇ ਹੀ ਦੇਣੀ ਆ, ਤੇ ਰੁਪਿੰਦਰ ਦੇ ਕੰਮ ਵੇਖ ਲਾ, ਮੰਮੀ ਨੇ ਦਵਾਈ ਮੰਗੀ ਆ ਤੇ ਦਵਾਈ ਨਹੀਂ ਉਹ ਦੇ ਕੇ ਗਈ। ਤੇ ਮੰਮੀ ਇੱਥੇ ਡਿੱਗੇ ਪਏ ਸੀ, ਬੀਪੀ ਪਤਾ ਕਿੰਨਾ ਵੱਧ ਗਿਆ ਸੀ, ਤੇ ਡਾਕਟਰ ਨੂੰ ਲੈ ਕੇ ਆਇਆ ਇੱਥੇ। ਨਹੀਂ ਜੇ ਕੋ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਉਹ ਚੱਲ ਮੈਂ ਆਵਾਜ਼ ਮਾਰਨਾ ਉਹਨੂੰ, ਮੈਂ ਪੁੱਛ ਲੈਣਾ ਉਹਨੂੰ।
ਆਵਾਜ਼ ਕਿਹਨੂੰ ਮਾਰਨੀ ਆ?
ਹਾਂ।
ਉਹਦੇ ਪੇਕੇ ਗਈ ਆ, ਉਹਨੇ ਇਹ ਵੀ ਨਹੀਂ ਵੇਖਿਆ ਕਿ ਮੰਮੀ ਬਿਮਾਰ ਵਾ ਤੇ ਮੈਂ ਉਹਦਾ ਹਾਲ ਚਾਲ ਪੁੱਛ ਲਾਂ ਕਿਤੇ।
ਪੇਕੇ ਗਈ ਆ? ਉਹ ਭਰਾ, ਮੈਨੂੰ ਫੋਨ ਕਰਕੇ ਉਹਨੇ ਜਾਣਾ ਸੀ।
ਤੇ ਵੇਖ ਲੈ ਫਿਰ, ਲੱਭ ਲੈ ਅੰਦਰੋਂ।
ਕੋਈ ਗੱਲਬਾਤ ਨਹੀਂ ਹੋਈ ਮਾਤਾ ਤੇਰੇ ਨਾਲ ਮੁੜ ਕੇ?
ਸਵੇਰੇ ਕਿਤੇ ਨੂੰ ਫੋਨ ਆਇਆ ਸੀ ਪੇਕਿਆਂ ਤੋਂ, ਤੇ ਮੁੜ ਕੇ ਮੈਨੂੰ ਪੁੱਛਣ ਡਈ ਤੇ ਮੈਂ ਕਿਹਾ ਚੱਲ ਚੱਲ ਜੀ।
ਹਾਂਜੀ।
ਮੁੜ ਕੇ ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਤਾਂ ਬੁਖਾਰ ਬੜਾ ਹੋ ਗਿਆ ਤੇ ਮੇਰਾ ਤਾਂ ਬਹੁਤਾ ਹੀ ਮਾੜਾ ਹਾਲ ਸੀ। ਮੈਂ ਉਹਨੂੰ ਜਾਣ ਲੱਗੀ ਨੂੰ ਕਿਹਾ, ਮੈਂ ਮੈਨੂੰ ਦਵਾਈ ਦੇ ਜਾ, ਨਹੀਂ ਦੇ ਕੇ ਗਈ। ਆਂਦੀ ਉੱਠ ਕੇ ਤੇ ਖਾ ਲਈ, ਤੂੰ ਜਾਣ ਕੇ ਕਰਨ ਡਈ ਆਂ।
ਤੇ ਮੈਨੂੰ ਤੇ ਉਹਨੇ ਫੋਨ ਹੀ ਨਹੀਂ ਕੀਤਾ ਵੀ ਮੈਂ ਜਾਣਾ ਵਾ।
ਆਹੋ, ਤੇ ਚੁੱਪ ਕੀਤੀ ਚਲ ਗਈ, ਨਾ ਦਵਾਈ ਦੇ ਕੇ ਗਈ। ਤੇ ਮੈਂ ਉੱਠੀ, ਮੈਂ ਕਿਹਾ ਚੱਲ ਉੱਠਣੀ ਆ, ਲੈ ਖਾਣੀ ਆ ਦਵਾਈ। ਮੈਂ ਤੇ ਇੱਥੇ ਮੈਨੂੰ ਤਾਂ ਚੱਕਰ ਹੀ ਆਏ ਉੱਠ ਕੇ।
ਉਹਦਾ ਭਲਾ ਹੋਵੇ ਸਿੰਮੀ ਭਾਬੀ ਦਾ, ਉਹਨਾਂ ਆ ਕੇ ਵੇਖ ਲਿਆ ਤੇ ਸਾਨੂੰ ਦੱਸਿਆ ਆ ਕੇ। ਉਹਦੇ ਭੱਜੇ ਆਏ ਘਰ, ਜਦੋਂ ਆਪਾਂ ਆ ਕੇ ਵੇਖਿਆ ਨਾ, ਮੰਮੀ ਥੱਲੇ ਲੰਮੇ ਪਏ ਸੀ।
ਉਹ ਹੁਣ ਮੈਨੂੰ ਇਹ ਗੱਲ ਦਾ ਕੀ ਪਤਾ ਵੀ ਉਹ ਪਿੰਡ ਚਲ ਗਈ ਆ, ਦੱਸ। ਜਾਂ ਤੇ ਹੋਏ ਵੀ ਮੈਨੂੰ ਉਹਨੇ ਫੋਨ ਕੀਤਾ ਵਾ, ਮੈਨੂੰ ਤੇ ਪਤਾ ਹੀ ਨਹੀਂ ਆ।
ਉਹ ਲਵਲੀ, ਮਾੜਾ ਮੋਟਾ ਸਮਝਾਇਆ ਕਰ ਕਿਤੇ, ਤੇਰਾ ਦਬਕਾ ਹੈ ਨਹੀਂ ਹੈ, ਠੀਕ ਹੈ ਨਾ?
ਮੈਂ ਦਵਾਈ ਮੰਗੀ, ਚੱਲ ਮੈਨੂੰ ਦੇ ਜਾਂਦੀ ਤੇ ਚੱਲ ਮੈਂ ਉੱਠ ਤੇ ਪੈਂਦੀ। ਮੇਰੇ ਕੋਲ ਤੇ ਉੱਠਿਆ ਹੀ ਨਹੀਂ ਸੀ ਜਾਣ ਡਿਆ, ਤੇ ਮੈਨੂੰ ਤੇ ਗਾੜੀਆਂ ਦੀ ਜਾਣ ਕੇ ਕਰਨ ਡਈ ਆ ਤੂੰ।
ਭਾਜੀ, ਜੇ ਤੁਸੀਂ ਨਹੀਂ ਨਾ ਸਾਂਭ ਸਕਦੇ ਤੇ ਸਾਨੂੰ ਦੱਸ ਦਿਓ, ਕੋਈ ਗੱਲ ਨਹੀਂ, ਅਸੀਂ ਮੰਮੀ ਨੂੰ ਉੱਧਰ ਲੈ ਜੰਨੇ ਆ।
ਓਏ ਉਹ ਸਾਂਭਣ ਦੀ ਗੱਲ ਕਿੰਨੇ ਕੀਤੀ ਆ? ਜਾਂ ਤੇ ਹੋਏ ਵੀ ਅਸੀਂ ਤੰਗ ਬੜਾ ਕਰਨ ਡੇ ਆ। ਪੁੱਛੋ ਹਾਂ, ਕਿਸੇ ਚੀਜ਼ ਦੀ ਵੀ ਘਾਟ ਹੈਗੀ ਆ?
ਆਹ ਤੰਗ ਨਾਲੋਂ ਵੱਧ ਹੀ ਆ, ਨਾ ਦਵਾਈ ਪੁੱਛਣ ਦੇ ਉਹਨਾਂ ਨੂੰ ਨਾ ਕੁਝ, ਘਰ ਕੋਈ ਵੀ ਨਹੀਂ ਆ।
ਓ ਯਾਰ, ਤੂੰ ਵੀ ਮੇਰੇ ਦੁਆਲੇ ਹੋਈ ਜਾਣ ਡਿਆ, ਮੈਨੂੰ ਤੇ ਪਤਾ ਹੀ ਨਹੀਂ ਆ ਵੀ ਉਹ ਘਰ ਵਾ ਜਾਂ ਨਹੀਂ ਆ।
ਹੋਰ ਮੈਂ ਕਿਹਦੇ ਦੁਆਲੇ ਹੋਵਾਂ ਯਾਰ? ਮੰਮੀ ਤੁਹਾਡੇ ਕੋਲ ਸਾਂਭੀ ਨਹੀਂ ਜਾਣ ਡਈ।
ਜੇ ਉਦੋਂ ਰੁਪਿੰਦਰ ਦੀ ਗਲਤੀ ਸੀ ਤੇ ਉਹਨੂੰ ਮੈਂ ਘਰੋਂ ਕੱਢਣ ਲੱਗਾ ਸੀ, ਤੇ ਪੁੱਛੋ ਰੋਕਿਆ ਕਿੰਨੇ ਸੀ? ਇਹੋ ਹੀ ਆ ਰੋਕਣ ਵਾਲੀ ਵੀ ਉਹਨੂੰ।
ਉਹ ਯਾਰ ਜੇ ਰੋਕਿਆ ਸੀ ਤੇ ਮਾੜਾ ਮੋਟਾ ਸਮਝਾਇਆ ਤੇ ਕਰ, ਦਬਕਾ ਰੱਖਿਆ ਕਰ ਮਾੜਾ ਮੋਟਾ ਕਿਤੇ।
ਉਹ ਇਹੋ ਜਿਹੀਆਂ ਸਮਝਾਉਣ ਨਾਲ ਨਹੀਂ ਫਿਰ ਸਮਝਦੀਆਂ ਹੁੰਦੀਆਂ, ਠੀਕ ਆ ਨਾ? ਉੱਥੇ 2-4 ਦਿਨ ਲਾ ਆਉਂਦੀ ਨਾ, ਆਪੇ ਅਕਲ ਆ ਜਾਣੀ ਸੀ।
ਕੋਈ ਗੱਲ ਨਹੀਂ, ਹੁਣ ਆਉਣਾ ਹੀ ਆ, ਪੁੱਛ ਲਈ ਆ ਕਿ ਮੇਰੀ ਮਾਂ ਨੂੰ ਕੁਝ ਹੋ ਜਾਂਦਾ ਤੇ ਫਿਰ।
ਉਹ ਤਾਂ ਹੁਣ ਆਊਗੀ ਤੇ ਫੇਰ ਹੀ ਪੁੱਛੂੰਗਾ ਨਾ।
ਜੇ ਨਾ ਸਿੰਮੀ ਦੀਦੀ ਆਉਂਦੀ ਤੇ ਨਾ ਸਾਨੂੰ ਪਤਾ ਲੱਗਦਾ ਤੇ ਫੇਰ?
200 ਬੀਪੀ ਹੀ, ਜਾਣਾ ਕਿੱਧਰ ਨੂੰ ਸੀ ਜੇ ਕੱਲੀ ਇੱਥੇ ਲੰਮੇ ਪਈ ਰਹਿੰਦੀ।
ਲੈ, ਤੁਸੀਂ ਆ ਗਏ ਆ?
ਉਹ ਮੈਂ ਤੇ ਆ ਗਿਆ ਵਾਂ, ਤੂੰ ਕਿਹਨੂੰ ਪੁੱਛ ਕੇ ਗਈ ਸੀ?
ਪੁੱਛ ਕੇ ਦੱਸ ਕਿਹਨੂੰ ਜਾਣਾ ਆ? ਮੰਮੀ ਨੂੰ ਪੁੱਛ ਕੇ ਗਈ ਸੀ। ਨਾਲੇ ਮੇਰੀ ਗੱਲ ਸੁਣੋ, ਬਾਹਰ ਬੜੀਆਂ ਕੁਰਸੀਆਂ ਲੱਗੀਆਂ ਆ, ਆਇਆ ਸੀ ਕੋਈ ਘਰੇ?
ਇਹ ਤੇ ਕੁਰਸੀਆਂ ਡੱਠੀਆਂ ਸੀ, ਜੇ ਨਾਨਾ ਦਲਜੀਤ ਹੁਣੀ ਆਉਂਦੇ ਤੇ ਦਰੀਆਂ ਦੁਰੀਆਂ ਵਿਛੀਆਂ ਹੋਣੀਆਂ ਸੀ ਐਲੇ ਨੂੰ, ਤੇ ਤੈਨੂੰ ਲੱਗ ਪਤਾ ਜਾਣਾ ਸੀ।
ਆਏ ਹਾਏ, ਮੈਨੂੰ ਗੱਲ ਤੇ ਦੱਸੋ ਵੀ ਕੀ ਗੱਲ ਹੋਈ ਆ? ਐਵੇਂ ਮੇਰੇ ਦੁਆਲੇ ਹੋਈ ਜਾਂਦੇ ਆ। ਹੁਣ ਮੈਂ ਪਿੰਡ ਜਾਣਾ ਨਹੀਂ ਆ? ਦੱਸ, ਗੱਲ ਦਾ ਤਾਂ ਪਤਾ ਲੱਗੇ ਵੀ ਗੱਲ ਹੋਈ ਕੀ ਆ।
ਉਹ ਪਹਿਲਾਂ ਤੇ ਤੇਰਾ ਫਰਜ਼ ਬਣਦਾ ਸੀ ਤੂੰ ਮੈਨੂੰ ਫੋਨ ਕਰਦੀ ਤੇ ਫੇਰ ਜਾਂਦੀ ਤੂੰ। ਜੇ ਉਹਨੇ ਬੀਪੀ ਦੀ ਤੇਰੇ ਕੋਲ ਦਵਾਈ ਮੰਗੀ ਸੀ ਤੇ ਤੂੰ ਦੇ ਕੇ ਕਿਉਂ ਨਹੀਂ ਗਈ ਉਹਨੂੰ? ਮਗਰੋਂ ਉਹਦਾ ਬੀਪੀ ਵੱਧ ਗਿਆ ਸੀ, ਉਹ ਤੇ ਕਿਤੇ ਇੱਥੇ ਪਈ ਸੀ, ਉਹ ਤੇ ਕਿਤੇ ਗਵਾਂਢਣ ਨੇ ਵੇਖ ਲਿਆ ਤੇ ਉਹਨੇ ਆਣ ਕੇ ਚੁੱਕਿਆ ਚੱਕਿਆ ਇਹਨੂੰ, ਦਲਜੀਤ ਹੋਣਾਂ ਨੂੰ ਆਵਾਜ਼ ਮਾਰੀ। ਤੂੰ ਇਹ ਸ਼ੁਕਰ ਕਰ ਵੀ ਬਚ ਗਈ ਆ ਉਹ, ਨਹੀਂ ਤਾਂ ਸਾਰਾ ਜਿਹੜਾ ਭਾਂਡਾ ਸੀ ਨਾ ਤੇਰੇ ਸਿਰ ਭੰਨਣਾ ਸੀ ਉਹ। ਕਿਆ ਮੂੰਹ ਤੇ ਤੂੰ ਆਪਣੇ ਪਿੰਡ ਨੂੰ ਚਲ ਗਈ ਸੀ।
ਤੇ ਮੰਮੀ ਨੇ ਸਵੇਰੇ ਦਵਾਈ ਖਾਧੀ ਸੀ, ਸਵੇਰੇ ਦਵਾਈ ਖਾ ਕੇ ਹਟੇ ਸੀ। ਜੇ ਫੇਰ ਮੈਂ ਦੁਬਾਰਾ ਦੇ ਦਿੰਦੀ ਤੇ ਬਾਰ-ਬਾਰ ਦਵਾਈ ਖਾਣੀ ਚੰਗੀ ਆ? ਉਹ ਜਿੰਨੇ ਟਾਈਮ ਤੇ ਦੱਸੀ ਓਨੇ ਟਾਈਮ ਤੇ ਖਾਣੀ ਆ।
ਤੈਨੂੰ ਜਦੋਂ ਪਤਾ ਸੀ ਵੀ ਮੰਮੀ ਜ਼ਿਆਦਾ ਨਹੀਂਗਾ ਠੀਕ, ਤੇ ਤੂੰ ਅੱਜ ਰਹਿਣ ਦਿੰਦੀ।
ਉਦੋਂ ਹਾਲੇ ਟਾਈਮ ਨਹੀਂ ਹੋਇਆ ਦਵਾਈ ਖਾਣ ਦਾ।
ਕਿੱਡਾ ਕੁ ਉੱਥੇ ਸਾਇਆ ਬੱਧਾ ਸੀ ਵੀ ਜਾਣਾ ਹੀ ਜਾਣਾ ਸੀ।
ਜ਼ਿਆਦਾ ਬਿਮਾਰ ਕਿੱਥੇ ਸੀ ਉਹ? ਬੀਪੀ ਕਿਤੇ ਮੁੜ ਕੇ ਵੱਧ ਘਟ ਗਿਆ ਹੋਣਾ ਥੋੜਾ ਬਹੁਤਾ। ਪਹਿਲਾਂ ਤਾਂ ਬਸ ਨਾਰਮਲ ਬੁਖਾਰ ਹੀ ਮਾੜਾ ਜਿਹਾ, ਤੇ ਉਹ ਉਹਨਾਂ ਨੇ ਦਵਾਈ ਸਵੇਰੇ ਖਾ ਲਈ ਸੀ ਤੇ ਮੁੜ ਕੇ ਦੁਪਹਿਰਾਂ ਨੂੰ ਗੋਲੀ ਖਾਣੀ ਸੀ ਬੀਪੀ ਵਾਲੀ ਜਿਹੜੀ ਖਾਂਦੇ ਆ।
ਛੱਤੀ ਛੱਤੀ ਗੱਲਾਂ ਸੁਣਾ ਕੇ ਗਏ ਆ ਅਗਲੇ ਮੈਨੂੰ।
ਗੱਲਾਂ 'ਚ ਸੁਣਾਉਣ ਵਾਲੀ ਕਿਹੜੀ ਗੱਲ ਵਾ?
ਉਹ ਲੈ ਚੱਲੇ ਸੀ ਨਾਲ ਹੀ ਵੀ ਉਧਰ ਆ ਜਾ ਤੂੰ।
ਉਹ ਪਖੰਡ ਕਰਦੇ ਆ ਉਦਾਂ ਹੀ।
ਪਖੰਡ ਕਰਦੇ ਆ ਉਦਾਂ ਹੀ।
ਜੇ ਬਿਮਾਰ ਹੀ ਤਾਂ ਖੜਦੇ ਆ, ਖੜਿਆ ਕਿਉਂ ਨਾ ਫਿਰ? ਗੱਲਾਂ ਕਰਨ ਜੋਗੇ ਹੀ ਆ ਵੀ।
ਓਏ ਉਹਨਾਂ ਲੈ ਜਾਣਾ ਵਾ, ਗੱਲਾਂ ਨਹੀਂ ਕਰਦੇ ਉਹ। ਉਹ ਦਲਜੀਤ ਤੇ ਪੂਰਾ ਰਾਜੀ ਹੀ ਖੜਨ ਚ, ਉਹ ਤੇ ਮੈਂ ਰੋਕੀ ਆ। ਉਹ ਨਾਲੇ ਆਪਾਂ ਕਰਨੇ ਆ ਪੈਸੇ ਦਾ ਲਾਲਚ ਵੀ ਪਿਲਸਨ ਆਉਂਦੀ ਆ ਉਹਦੀ, ਉਹ ਨਹੀਂਗਾ ਕਰਦੇ। ਉਹਨਾਂ ਕੋਲ ਜਿੰਨੇ ਕੁ ਹੈਗੇ ਆ ਨਾ, ਓਨੇ 'ਚ ਹੀ ਸਬਰ ਵਾ ਉਹਨਾਂ ਨੂੰ।
ਤੇ ਫਿਰ ਲੈ ਜਾਂਦੇ ਹਾਂ, ਖੜਦੇ ਤਾਂ ਸਹੀ ਦੋ ਦਿਨ। ਆ 10-10, 15-15 ਹਜ਼ਾਰ ਦੀ ਦਵਾਈ ਜਿਹੜੀ ਆਉਂਦੀ ਆ ਨਾ, ਇੱਕ ਦਿਨ ਨਹੀਂ ਖਵਾ ਸਕਦੇ ਹੈਗੇ ਉਹ। ਗੱਲਾਂ ਮਾਰਦੇ ਫਿਰਦੇ ਆ। ਵਾਧਾ ਘਾਟਾ ਸਰੀਰ ਦੇ ਵਿੱਚ ਹੋ ਹੀ ਜਾਂਦਾ ਵਾ। ਤੁਸੀਂ ਤਾਂ ਇਦਾਂ ਆ ਕੇ ਮੇਰੇ ਦੁਆਲੇ ਹੋਂਦੇ ਆ ਜਿੱਦਾਂ ਮੈਂ ਜਾਣ ਕੇ ਬਿਮਾਰ ਕੀਤਾ ਹੁੰਦਾ ਉਹਨਾਂ ਨੂੰ। ਹੁਣ ਉਮਰ ਵਾ ਉਹਨਾਂ ਦੀ, ਉਹਨਾਂ ਕੋਲ ਵੱਧ ਘੱਟ ਨਾ ਖਾਣ ਪੀਣ ਦਾ ਵੀ ਨਹੀਂ ਝੱਲਿਆ ਜਾਂਦਾ ਹੈਗਾ, ਤੇ ਚੀਜ਼ ਕੋਈ ਨਾ ਕੋਈ ਖਾ ਲੈਂਦੇ ਆ ਤੇ ਫਿਰ ਬੀਪੀ ਵਧਣਾ ਘਟਣਾ ਹੀ ਆ।
ਉਹ ਮਾਤਾ ਦੀ ਤੇ ਤੂੰ ਗੱਲ ਹੀ ਛੱਡ।
ਕਿੰਨਾ ਕੁ ਪਰਹੇਜ਼ ਕਰਾਵਾਂ?
ਤੂੰ ਮੈਨੂੰ ਦੱਸਿਆ ਕਿਉਂ ਨਹੀਂ ਜਾਣ ਲੱਗੀ ਨੇ?
ਬਾਬਾ, ਮੰਮੀ ਨੂੰ ਮੈਂ ਦੱਸਿਆ ਸੀ, ਜੇ ਨਹੀਂ ਨਾ ਤਾਂ ਮੰਮੀ ਨੂੰ ਪੁੱਛ ਲਓ ਜਾ ਕੇ। ਮੰਮੀ ਸਵੇਰੇ ਮੈਨੂੰ ਇਹੋ ਗੱਲ ਕਹਿੰਦੇ ਸੀ, ਕੋਈ ਨੀ ਰੁਪਿੰਦਰ, ਤੂੰ ਕੰਮ ਕਰਕੇ ਤੇ ਤਿਆਰ ਹੋ ਜਾ ਤੇ ਜਾ ਚੱਲ ਜਾ। ਮੈਂ ਤੇ ਅੰਦਰ ਤਿਆਰ ਹੋਣ ਲੱਗ ਪਈ।
ਤੇ ਮੈਨੂੰ ਪੁੱਛਣ ਦਾ ਕੋਈ ਫਰਜ਼ ਨਹੀਂ ਬਣਦਾ? ਤੂੰ ਸਵੇਰੇ ਦੱਸ ਦਿੰਦੀ ਵੀ ਮੈਂ ਜਾਣਾ ਵਾ।
ਮੈਂ ਕਿਹਾ ਚੱਲ ਡਿਊਟੀ ਤੇ ਹੋਣੇ ਆ, ਚੱਲ ਕੀ ਮਗਰ ਫੋਨ ਕਰਨਾ। ਫੇਰ ਤੁਹਾਨੂੰ ਪਤਾ ਉਹ ਗੁੱਸੇ ਤੇ ਹੁੰਦੇ ਆ ਕਿ ਬਾਰ-ਬਾਰ ਫੋਨ ਕਿਉਂ ਚੁੱਕਦੇ ਆ। ਮੈਂ ਤਾਂ ਤਾਂ ਕਰਕੇ ਨੀ ਲਾਇਆ ਹੈਗਾ।
ਜਾ ਪੁੱਛ ਲੈ ਫਿਰ, ਹਾਂ ਹੀ ਅੰਦਰ ਲੰਮੇ ਪਈ।
ਉਹ ਵਾਧੇ ਘਾਟੇ ਹੋ ਹੀ ਜਾਂਦੇ ਆ। ਤੁਸੀਂ ਤੇ ਉਦਾਂ ਹੀ ਨਿੱਕੀ ਜਿਹੀ ਗੱਲ ਨੂੰ ਨਾ ਐਡੀ ਹਰੀ ਲੈ ਕੇ ਤੇ ਬਹਿ ਜਾਂਦੇ ਆ।
ਉਹ ਵਾਧੇ ਘਾਟੇ ਦਾ ਮੈਨੂੰ ਨਹੀਂਗਾ ਪਤਾ, ਜੇ ਕੋਈ ਮਾਤਾ ਨੂੰ ਹੋ ਜਾਂਦਾ ਨਾ ਤੇ ਫਿਰ ਤੈਨੂੰ ਲੱਗ ਜਾਣਾ ਸੀ ਪਤਾ। ਆਂਢ ਗੁਆਂਢ ਕੋ ਜਦੋਂ ਗੱਲਾਂ ਸੁਣਨੀਆਂ ਪੈਣੀਆਂ ਸੀ ਤੇ ਘਰ ਕੋਈ ਵੀ ਨਹੀਂ।
ਤੇ ਆ ਗਵੰਡਣ ਆਈ ਮਗਰੋਂ ਆ ਜਿਹੜੀ?
ਉਹਨੇ ਤੇ ਆਣ ਕੇ ਚੁੱਕਿਆ ਵਾ।
ਉਹਨੇ ਕਿਹੜੇ ਵੇਲੇ ਵੇਖ ਲਿਆ ਮੈਨੂੰ ਜਾਂਦੀ ਨੂੰ?
ਓਏ ਉਹ ਤਾਂ ਇੱਥੇ ਕਿਤੇ ਸਬਜ਼ੀਆਂ ਸੁਬਜ਼ੀਆਂ ਵੇਖਣ ਆਈ ਸੀ ਤੇ ਗੇਟ ਖੁੱਲਾ ਸੀ।
ਸਬਜ਼ੀਆਂ ਵੇਖਣ ਦੀ, ਦੁਪਹਿਰੇ ਇਹਦੀਆਂ ਸਬਜ਼ੀਆਂ ਕਿਹੜੀਆਂ ਸੀ ਉੱਥੇ ਭਲਾ?
ਇੱਕ ਰੁਪਿੰਦਰ ਤੇਰੀ ਗਲਤੀ ਆ, ਉਤੋਂ ਤੂੰ ਬੋਲੀ ਜਾਣ ਡਈ ਆ। ਉਹ ਇਹ ਸ਼ੁਕਰ ਕਰ ਵੀ ਉਹਨੇ ਵੇਖ ਲਿਆ ਵਾ, ਜੇ ਕਿਤੇ ਦੰਦਲ ਦੁੰਦਲ ਪਈ ਹੁੰਦੀ ਨਾ ਤੇ ਫਿਰ ਤੈਨੂੰ ਲੱਗ ਜਾਣਾ ਸੀ ਪਤਾ। ਜਾ ਜਾ ਕੇ ਤੇ ਅੰਦਰ ਵੇਖ, ਉਹਨੂੰ ਖਿਚੜੀ ਖੁਚੜੀ ਬਣਾ ਕੇ ਦੇ।
ਜਿੰਨਾ ਮਰਜ਼ੀ ਕਰ ਲਓ ਨਾ, ਪਰ ਤੁਸੀਂ ਨਾ ਉਹੀ ਗੱਲ ਹੀ ਕਰ ਦੇਣੀ ਆ ਵੀ ਇਹ ਕਰਦੀ ਕੁਝ ਨਹੀਂ ਹੈਗੀ।
ਆਹ
ਸਵੇਰੇ ਸਾਰਾ ਕੰਮ ਧੰਦਾ ਮੈਂ ਕਰਕੇ ਗਈ ਆ, ਇੰਨੇ ਚਿਰ ਮੈਂ ਪਿੰਡ ਗਈ ਆ ਤੇ ਫੇਰ ਤੂੰ ਮੈਨੂੰ ਗੱਲਾਂ ਸੁਣਾਤੀਆਂ। ਇਹ ਨਹੀਂ ਪੁੱਛਿਆ ਵੀ ਚਾਹੇ ਉੱਥੇ ਰਾਜੀ ਬਾਜੀ ਆ, ਚਾਹੇ ਠੀਕ ਠਾਕ ਵਾ, ਚਾਹੇ ਕਿੱਦਾਂ, ਪੁੱਛਿਆ ਇੱਕ ਵਾਰ ਵੀ ਤੁਸੀਂ?
ਤੇ ਐਤਵਾਰ ਛੁੱਟੀ ਆ ਹੀ ਜਾਣੀ ਸੀ ਨਾ। ਉਹ ਜਾ ਜਾ ਕੇ ਪਹਿਲਾਂ ਉਹਦਾ ਪਤਾ ਲੈ।
ਹੱਦ ਹੀ ਹੋਈ ਆ ਕਿਤੇ ਤੁਹਾਡੇ ਵਾਲੀ।
ਇੱਕ ਤੋਂ ਗਲਤੀ ਆ ਤੇ ਗਾੜੀਆਂ ਗੱਲਾਂ ਸੁਣਾਉਂਦੀ ਆ ਹੋਰ ਹੀ।